Hoshiarpur ਸਰਾਫਾ ਬਾਜ਼ਾਰ ਵਿੱਚ ਹੋਈ ਲੁੱਟ ਨੂੰ ਸੁਲਝਾਉਂਦੇ ਹੋਏ Hoshiarpur ਪੁਲਿਸ ਨੇ ਵਿੱਚ ਸੁਲਝਾ ਲਿਆ ਅਤੇ ਆਰੋਪੀਆਂ ਨੂੰ ਸਮਾਨ ਸਮੇਤ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਇਸ ਘਟਨਾ ਨੂੰ ਦੁਕਾਨ ਤੇ ਬੈਠੇ ਕਰੀਦੇ ਨੇ ਆਪਣੇ ਦੋਸਤਾਂ ਨਾਲ ਮਿਲ ਕੇ ਲੁੱਟ ਦੀ ਸਾਜ਼ਿਸ਼ ਨੂੰ ਅੰਜਾਮ ਦਿੱਤਾ ਸੀ ਅਤੇ ਹੁਣ ਪੁਲਿਸ ਨੇ ਲੁੱਟ ਦੀ ਰਕਮ ਅਤੇ ਲੁੱਟਿਆ ਸਮਾਨ ਬਰਾਮਦ ਕਰ ਲਿਆ ਹੈ।
ਗੋਲਡਸਮਿਥ ਦੀ ਸ਼ਾਪ ਤੇ ਸਰਾਫਾ ਮਾਰਕੀਟ 'ਚ ਇੱਕ ਰੋਬਰੀ ਹੋਈ, ਜਿਹਦੇ ਵਿੱਚ ਪ੍ਰਾਇਮਰੀਲੀ ਦੱਸਿਆ ਗਿਆ ਕਿ ਦੋ ਲੋਕ ਆਏ ਤੇ ਜਿਨ੍ਹਾਂ ਨੇ ਗੋਲਡਸਮਿਥ ਦੇ EMPLOYEE ਨੂੰ ਬੰਨ੍ਹ ਕੇ, ਉਹਦਾ ਮੂੰਹ ਬੰਨ੍ਹ ਕੇ, ਹੱਥ ਬੰਨ੍ਹ ਕੇ ਤੇ ਉੱਥੋਂ ਲਗਭਗ 1 ਕਿਲੋ ਸੋਨਾ, 3 ਕਿਲੋ ਚਾਂਦੀ ਤੇ ਲਗਭਗ 23 ਲੱਖ ਰੁਪਏ ਜਿਹੜੇ ਹੈਗੇ ਉਹ ਲੁੱਟ ਕੇ ਲੈ ਗਏ। ਇਮੀਡੀਏਟ ਵਿਦਇਨ 12 ਆਵਰਸ ਅਸੀਂ ਜਿਹੜਾ ਹੈਗਾ ਇਸ ਕੇਸ ਨੂੰ ਕ੍ਰੈਕ ਕਰ ਸਕੇ ਤੇ ਕ੍ਰੈਕ ਕਰਨ ਤੋਂ ਬਾਅਦ ਜਿਹੜਾ ਹੈਗਾ ਜਿਹੜੇ ਐਕਚੁਅਲ ਦੋਸ਼ੀ ਇੱਥੇ ਇਨਵੋਲਵਡ ਸੀਗੇ, ਉਹਨਾਂ ਨੂੰ ਵਿਦਇਨ 24 ਆਵਰ ਅਸੀਂ ਅਰੈਸਟ ਕੀਤਾ। ਤੇ ਅਰੈਸਟ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ, ਉਹ ਗੱਲ ਸਾਹਮਣੇ ਆਈ ਕਿ ਜਿਹੜਾ ਗੋਲਡਸਮਿਥ ਦਾ EMPLOYEE ਸੀਗਾ ਇੱਕ, ਜਿਹਨੇ ਸਾਰਾ ਜਿਹੜਾ ਦੱਸ ਰਿਹਾ ਸੀਗਾ ਕਿ ਮੇਰੇ ਹੱਥ ਪਾਂਵ ਬੰਨ੍ਹ ਕੇ ਤੇ ਮੇਰੇ ਤੋਂ ਲੁੱਟ ਕੇ ਲੈ ਗਏ, ਉਹ he was part of the conspiracy। ਤੇ ਉਹਨੇ ਜਿਹੜਾ ਹੈਗਾ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਆ ਸਾਰਾ ਰੋਬਰੀ ਦਾ ਪੂਰੀ ਕਹਾਣੀ ਰਚੀ। ਆਪਣੇ ਸਾਥੀਆਂ ਨਾਲ ਮਿਲ ਕੇ ਇਹਨੇ ਸਾਰੀ ਲੁੱਟ ਨੂੰ ਅੰਜਾਮ ਦਿਲਾਇਆ। ਇਹਦੇ ਸਾਥੀਆਂ ਨੂੰ ਸਾਡੀ ਟੀਮ ਨੇ ਕਰਨਾਲ ਤੋਂ ਜਾ ਕੇ ਅਰੈਸਟ ਕੀਤਾ ਲੇਟ ਨਾਈਟ ਤੇ ਤਿੰਨੋਂ ਦੋਸ਼ੀ ਹੁਣ ਸਾਡੀ ਹਿਰਾਸਤ 'ਚ ਹੈਗੇ, ਜਿਹਦੇ ਵਿੱਚ ਗੋਲਡਸਮਿਥ ਦਾ EMPLOYEE Yogesh Yadav, ਉਸ ਤੋਂ ਇਲਾਵਾ ਉਹਦੇ ਜਿਹੜੇ ਦੋ ਸਾਥੀ ਸੀਗੇ, ਇੱਕ ਕ੍ਰਿਸ਼ਨਾ ਕਪੂਰ ਤੇ ਇੱਕ ਸੰਦੀਪ ਕਪੂਰ। ਕ੍ਰਿਸ਼ਨਾ ਕਪੂਰ ਤੇ ਸੰਦੀਪ ਕਪੂਰ ਦੋਨੋਂ ਫਾਦਰ ਐਂਡ ਸਨ ਹੈ ਤੇ ਇਹਨਾਂ ਨੇ ਸਾਰੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਟੀਮ ਨੇ ਉੱਥੇ ਦੋਨੋਂ ਦੋਸ਼ੀ ਕਾਬੂ ਕੀਤੇ ਕਰਨਾਲ ਜਾ ਕੇ ਤੇ ਪਲੱਸ ਉਸ ਤੋਂ ਮੌਕੇ ਤੋਂ 800 ਗ੍ਰਾਮ ਗੋਲਡ ਰਿਕਵਰ ਕੀਤਾ ਗਿਆ, 2.5 ਕਿਲੋ ਸਿਲਵਰ ਰਿਕਵਰ ਕੀਤੀ ਗਈ ਤੇ ਉਸ ਤੋਂ ਇਲਾਵਾ 22,50,000 ਰੁਪਏ ਰਿਕਵਰ ਸਾਡੀ ਟੀਮ ਵੱਲੋਂ ਕੀਤੇ ਗਏ ਹੈਗੇ। ਇਸ ਕੇਸ 'ਚ ਜਿੰਨੀ ਵਾਰਦਾਤ 'ਚ ਲੁੱਟ ਹੋਈ ਸੀਗੀ, ਉਹ ਸਾਰੀ ਦੀ ਸਾਰੀ ਐਜ਼ it is recover ਕਰ ਲਿੱਤੀ ਗਈ ਹੈਗੀ। ਕਿ ਜਿਹੜਾ ਇਹਨਾਂ ਦਾ ਤਿੰਨੋਂ ਬੰਦਿਆਂ ਦਾ ਜਿਹੜਾ ਹੈਗਾ ਉਹ ਫਰਦਰ ਰਿਮਾਂਡ ਲੈ ਕੇ ਅਸੀਂ ਹੋਰ ਇਨਵੈਸਟੀਗੇਟ ਕਰਾਂਗੇ ਕਿ ਹੈਗਾ ਉਹ ਪਿਛਲੇ ਲਗਭਗ ਕਾਫੀ ਟਾਈਮ ਤੋਂ ਇਹਦਾ EMPLOYEE ਹੈਗਾ, ਬਟ ਪਿਛਲੇ ਲਗਭਗ 1 ਮਹੀਨੇ ਤੋਂ ਜਿਹੜਾ ਹੈਗਾ ਉਹ ਮਾਲਿਕ ਇਹਨਾਂ ਦਾ ਬਾਹਰ ਗਿਆ ਵਾ ਸੀਗਾ ਛੁੱਟੀ ਤੇ, ਤੇ ਛੁੱਟੀ ਮਨਾਉਣ ਦੇ ਹਿਸਾਬ ਨਾਲ, ਤੇ ਪਿਛਲੇ 1 ਮਹੀਨੇ ਤੋਂ ਲਗਭਗ ਆਹੀ ਇਹਦਾ ਇੰਚਾਰਜ ਸੀਗਾ। ਇਹਦੇ ਨਾਲ ਇਹਦਾ ਇੱਕ ਕੋ EMPLOYEE ਹੈਗਾ ਜਿਹਦਾ ਨਾਮ ਖੁਸ਼ਹਾਲ ਬਿਕਾਜੀ ਹੈਗਾ ਤੇ ਉਹ ਦੋਨੋਂ ਸ਼ਾਪ ਸੰਭਾਲ ਰਹੇ ਸੀਗੇ, ਸਾਰਾ ਟ੍ਰਾਂਜੈਕਸ਼ਨ ਔਰ ਸਾਰਾ ਟ੍ਰੇਡ ਦੋਨੋਂ ਹੀ ਮਿਲ ਕੇ ਕਰ ਰਹੇ ਸੀਗੇ। ਤੇ ਇਹਨਾਂ ਨੇ ਫਿਰ ਇਸਨੇ ਯੋਗੇਸ਼ ਨੇ ਜਿਹੜਾ ਹੈਗਾ ਆਹ ਸਾਰਾ ਕੰਸਪਾਇਰ ਕੀਤਾ। ਜਿਹੜੀ ਚੀਜ਼ ਸਾਹਮਣੇ ਹਾਲੇ ਪ੍ਰੀਲਿਮਿਨਰੀ ਜਿਹੜੀ ਆਈ ਹੈਗੀ, ਉਹ ਆਈ ਹੈਗੀ ਕਿ ਵੀ ਇਹਦਾ ਆਪਣੇ ਮਾਲਿਕ ਦੇ ਨਾਲ 3-4 ਲੱਖ ਰੁਪਏ ਦਾ ਰੌਲਾ ਸੀਗਾ ਤੇ ਉਹ ਮਾਲਿਕ ਤੋਂ ਪੈਸੇ ਲੈਣੇ ਸੀਗੇ ਕੁਝ।
ਯੋਗੇਸ਼ ਦਾ ਰੌਲਾ ਸੀ?
ਯੋਗੇਸ਼ ਦਾ, ਜੋ ਉਹਨੇ ਕਲੇਮ ਕੀਤਾ। ਹਾਲੇ ਇਹਨਾਂ ਦੇ ਓਨਰ ਨੇ ਆਣਾ ਹੈਗਾ, ਮੇਬੀ ਕੀ ਨਿਕਲੇਗਾ ਕੀ ਨਹੀਂ, ਉਹ ਤੋਂ ਬਾਅਦ ਚ ਅਸੀਂ ਇਨਵੈਸਟੀਗੇਸ਼ਨ ਚ ਨਿਕਲ ਕੇ ਆਏਗਾ। ਤੇ ਉਹਨੇ ਜਿਹੜਾ ਹੈਗਾ ਇਸ ਕਰਕੇ ਆਪਣੇ ਪੈਸੇ ਦੀ ਗੱਲ ਦੇ ਨਾਲ ਨਾਲ ਮਾਲਿਕ ਤੋਂ ਇੱਕ ਰੰਜਿਸ਼ਨ ਔਰ ਲਾਲਚ ਚ ਆ ਕੇ ਇਹਨੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ।